ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਦੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਲਗਨਾ ਸਵਦਕ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਕਿ ਜਿਹੜੇ ਐਚਆਈਵੀ ਪੋਜ਼ਿਟਿਵ ਮਰੀਜ਼ ਹੋ ਚੁੱਕੇ ਆ। ਉਹਨਾਂ ਨੂੰ ਬਰਾਬਰਤਾ ਦਾ ਇੱਜ਼ਤ ਜਿਹੜੀ ਆ ਸਮਾਜ ਦੇ ਵਿੱਚ ਆਪਾਂ ਦਵਾਵਾਂਗੇ ਤੇ ਉਹਨਾਂ ਦੀਆਂ ਪ੍ਰੋਬਲਮ ਆਪਾਂ ਸੁਣ ਕੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆਪਾਂ ਆਪਣੇ ਸਮਾਜ ਦੇ ਵਿੱਚੋਂ ਐਚ ਆਈ ਵੀ ਏਡ ਤੇ ਜ਼ਰੂਰ ਖੜੂ ਕਰਾਂਗੇ ਕਿਸੇ ਵੀ ਤੁਹਾਡੀ ਲੋੜ ਜੇ ਜੇ ਕਿਸੇ ਖੇਤਰ ਵਿੱਚ ਤੁਸੀਂ ਹੈਗੇ ਆ ਤੁਹਾਡੀ ਹੈਲਪ ਦੀ ਲੋੜ ਪੈਂਦੀ ਆ ਤੁਸੀਂ ਬੱਜੜ ਕੇ ਹਨ ਕਰੋ ਕਰਨੇ ਆ ਕਿ ਸਾਡੇ ਆਰ ਕੇ ਆਰ ਯਰ ਕਾਲਜ ਦੇ ਪ੍ਰਿੰਸੀਪਲ ਸਾਹਿਬ ਵੀਰਵਾਰ ਨੂੰ ਨਵੇਂ ਜੁਆਇਨ ਕਰ ਰਹੇ ਆ। ਉਹਨਾਂ ਦਾ ਜੇ ਮੈਡੀਕਲ ਹੋਣਾ ਜ਼ਰੂਰੀ ਤੇ ਉਹਨਾਂ ਨੂੰ ਖੰਨੇ ਅੱਜ ਵਧਾਈ ਦੀ ਪਾਰਟੀ ਦੇ ਲਈ ਸੀ 12 ਵਜੇ। ਉਹ ਕਹਿੰਦੇ ਵੀ ਸੱਤ ਤੁਸੀਂ ਕੰਮ ਕਰਾ ਸਕਦੇ ਆ, ਮੈਡੀਕਲ ਕਰਾ ਸਕਦੇ ਆ ਤੇ ਸਾਨੂੰ ਜਲਦੀ ਫ੍ਰੀ ਕਰਾ ਕੇ ਸਾਨੂੰ ਉੱਥੇ ਪਹੁੰਚਾ ਸਕਦੇ। ਸੋ ਮੈਂ 10 ਵਜੇ ਤੋਂ ਲੈ ਕੇ 11 ਵਜੇ ਤੱਕ ਉਹਨਾਂ ਦਾ ਸਾਰਾ ਹੀ ਕੰਮ ਕਰਾਤਾ ਡਿਸਟ੍ਰਿਕਟ ਹਸਪੀਟਲ ਨਮਾਸ਼ਹਿਰ ਦੇ ਵਿੱਚ। ਸਾਰੇ ਡਾਕਟਰ ਬੱਚੇ ਸੁਣੋ ਇਹਨਾਂ ਲੀਅਰ ਵਜਾਈ ਦੇ ਸਕਰੀਪਸ਼ਨ ਦੇ थ्रू ਜਿਹੜੀ ਆ ਮਤਲਬ ہماری ਜਿਹੜੀ ਫਾਈਲ ਸਰ ਵੀ ਆ ਐਚ ਆਈ ਵੀ ਦੀ ਜਿਹੜੀਆਂ ਚਾਰ ਸਟੇਜਸ ਹੁੰਦੀਆਂ ਆ ਫਸਟ ਤੇ ਜਿਹੜੀ ਸੈਕੰਡ ਸਟੇਜ ਆ ਉਹਨੂੰ ਆਪਾਂ ਐਚ ਆਈ ਵੀ ਕਹਿੰਦੇ ਆ ਥਰਡ ਤੇ ਫੋਰਥ ਸਟੇਜ ਜਿਹੜੀ ਉਹਨੂੰ ਆਪਾਂ ਏਡਸ ਕਹਿੰਦੇ ਆ ਥਰਡ ਤੇ ਫੋਰਥ ਜਿਹੜੀ ਸਟੇਜ ਹੁੰਦੀ ਆ ਉੱਤੋਂ ਜਿਹੜਾ ਬਿਮਾਰੀ ਅਗਰ ਮਤਲਬ ਲੇਟ ਮਤਲਬ ਫੋਰਥ ਸਟੇਜ ਦਾ ਮਤਲਬ ਹੁੰਦਾ ਵੀ ਵਾਇਰਸ ਤੁਹਾਡੀ ਬੋਡੀ ਦੇ ਵਿੱਚ ਕਾਫੀ ਧੀਰ ਤੋਂ ਐਂਟਰ ਹੋ ਚੁੱਕਾ ਥਰਡ ਤੇ ਫੋਰਥ ਸਟੇਜ ਜਿਹੜੀ ਆ ਉੱਥੋਂ ਮਤਲਬ ਬਚਾਉਣਾ एचआईवी ਦੀ મતલਬ ਵਾਇਰਸ ਦੇ ਨਾਲ ਟ੍ਰਾਂਸਫਰ ਹੋਣ ਵਾਲੀਆਂ ਬਿਮਾਰੀਆਂ ਦੇ ਵਿੱਚੋਂ ਬਹੁਤ ਘੱਟ ਜਿਹੜੀਆਂ ਅੰਦਰੂਨੀ ਬਿਮਾਰੀਆਂ ਜਿਨ੍ਹਾਂ ਦਾ ਟ੍ਰੀਟਮੈਂਟ ਜਿਹੜਾ ਉਹ ਲਾਈਫ ਲੌਂਗ ਹੈ ਕੋਈ ਵੀ ਪਰਮਨੈਂਟ ਜਿਹੜਾ ਇਹਦਾ ਇਲਾਜ ਨਹੀਂ ਹੈਗਾ ਇਸੇ ਕਰਕੇ ਜਿਹੜਾ ਹੈਗਾ ਜਿੰਨੀਆਂ ਵੀ ਪ੍ਰੀਵੈਂਸ਼ਨ ਐਕਟੀਵਿਟੀਆਂ ਹੈ ਉਹਨਾਂ ਵੱਲ ਗਵਰਨਮੈਂਟ ਜਿਹੜੀ ਹੈ ਕਾਫੀ ਫੋਕਸ ਕਰ ਰਹੀ ਹੈ ਤਾਂ ਕਿ ਨਿਊ ਕੇਸ ਜਿਹੜੇ ਆ ਉਹ ਸੁਸਾਇਟੀ ਦੇ ਵਿੱਚ ਨਾ ਹੋਣ ਐਟ ਪ੍ਰੈਸੈਂਟ ਜਿਹੜੇ ਹੈਗੇ ਇਸ ਡਿਸਟ੍ਰਿਕਟ ਦੇ ਵਿੱਚ 1800 ਦੇ ਕਰੀਬੀ ਇੰਪੈਕਟਡ ਪਰਸਨ ਜਿਹੜੇ ਆ ਉਹ ਰਹਿ ਰਹੇ ਆ ਇੰਪੈਕਟਡ ਪਰਸਨ ਮਤਲਬ ਪੀ ਐਲ ਐਚ ਆਈ ਵੀ ਆਪਾਂ ਉਹਨ ਮੈਡੀਸਨ ਜਿਹੜੀ ਹੈਗੀ ਆ ਅੱਜਕੱਲ ਮਤਲਬ ਕਾਫੀ ਜਿਆਦਾ ਵਧੀਆ ਚੁੱਕੀਆਂ ਨੇ ਜਿਹਦੇ ਨਾਲ ਕੀ ਆਪਾਂ ਬਿਮਾਰੀ ਜਿਹੜੀ ਹੈਗੀ ਐ ਪੇਸ਼ੈਂਟ ਨੂੰ ਸਟੇਬਲ ਕਰ ਸਕਦੇ ਆ ਬਿਮਾਰੀ ਦੇ ਨਾਲ ਮੋਰਟੈਲਿਟੀ ਜਿਹੜੀ ਆ ਉਹ ਕਾਫੀ ਘੱਟ ਰੋਵੇ ਗੁੱਡ ਮਾਰਨਿੰਗ ਮਨੋ ਜੀ ਗੁੱਡ ਮਾਰਨਿੰਗ ਮਨੋ ਜੀ ਗੁੱਡ ਮਾਰਨਿੰਗ ਤੁਹਾਡਾ ਰਕ ਲੈਪਿੰਗ ਦੇ ਨਾਲ ਮੈਡਮ ਜੀ ਦਾ ਵੈਲਕਮ ਕੀਤਾ ਜਾਵੇ ਪਲੀਜ਼ ਕਹ ਲੈਂਦੇ ਹੈ ਕੁਛ ਵੀ ਲੋਗ ਕبھی ਵਿਕਲੰਗ ਤਾਂ ਕبھی ਦਿਵਿਆਂਗ ਕਿਆ ਦੋਨੋਂ ਨਹੀਂ ਕਿ ਉਸਨੇ ਪੀ ਰੱਖੀ ਹੋਗੀ ਭਾਗ ਪਰ ਖੁਸ਼ ਹੈ ਜੋ ਐਸਾ ਬਣਿਆ ਸਿਵਲ ਹਸਪੀਟਲ ਤੋਂ ਆਏ ਰਾਜਨ ਸ਼ਾਸਤਰੀ ਸਾਈਕੀਆਟਿਸਟ ਅਤੇ ਵੱਖ-ਵੱਖ ਨਿਊਜ਼ਪੇਪਰ ਤੋਂ ਆਏ ਪੱਤਰਕਾਰ کورٹ ਤੋਂ ਆਏ ਹੋਏ ਸਾਰੇ ਸਟਾਫ ਮੈਂਬਰ ਸਹਿबान ਸਕੂਲ ਦੇ ਬੱਚੇ ਅਤੇ ਆਨ ਕੀਤਾ ਗਿਆ ਇਸ ਦੇ ਨੂੰ ਬਣਾਉਣ ਦਾ ਉਦੇਸ਼ ਅਪਾਹਜ ਲੋਕਾਂ ਦੇ ਮੌਲਿਕ ਅਧਿਕਾਰਾਂ ਸਨਮਾਨ ਅਤੇ ਦੇਖਭਾਲ ਬਾਰੇ ਜਾਣਕਾਰੀ ਇਕੱਠੀ ਕਰਨਾ ਡਿਸੇਬਿਲਟੀ ਡੇ ਮਨਾਉਣ ਦਾ ਮੰਤਵ ਅਪਾਹਜ ਵਿਅਕਤੀਆਂ ਪ੍ਰਤੀ ਲੋਕਾਂ ਦੀ ਸਮਝ ਨੂੰ ਬਣਾਉਣਾ ਜਾਗਰੂਕਤਾ ਪੈਦਾ ਕਰਨਾ ਵਿਕਲੰਗਤਾ ਕੋਈ ਸ਼ਰਾਪ ਨਹੀਂ ਹੈ ਪੂਰੀ ਦੁਨੀਆ ਨੂੰ ਸਮਝਾਉਣ ਲਈ ਅੱਜ ਦਾ ਇਹ ਵਿਸ਼ਵ ਵਿਕਲੰਗਤਾ ਦਿਵਸ ਮਨਾਇਆ ਜਾਂਦਾ ਹੈ ਇਸ ਦਿਨ ਨੂੰ ਮਨਾਉਣ ਦਾ ਮੁੱਖ ਉਦੇਸ਼ ਵਿਕਲੰਗ ਵਿਅਕਤੀਆਂ ਨੂੰ ਸਮਾਜ ਦੀ ਮੁੱਖ ਧਾਰਾ ਨਾਲ ਜੋੜਨਾ ਹੈ ਪਹਿਲਾਂ ਸਿਰਫ 7 ਡਿਸੇਬਿਲਟੀ ਸੀ ਪਰ ਹੁਣ ਆਰਪੀਡਬਲਯੂ ਐਕਟ 2016 ਵਿੱਚ 21 ਡਿਸੇਬਿਲਟੀ ਨੂੰ ਮਾਨਤਾ ਦੇ ਦਿੱਤੀ ਗਈ ਹੈ ਅੰਕੜਿਆਂ ਦੇ ਅਨੁਸਾਰ ਪਤਾ ਚੱਲਦਾ ਹੈ ਕਿ ਪੂਰੀ ਦੁਨੀਆ ਵਿੱਚ 15 ਤੋਂ 20 ਇਸ ਇਹਦੇ ਵਿੱਚ ਇਹਨਾਂ ਬੱਚਿਆਂ ਦੀ ਸੈਕੰਡ ਪੋਜੀਸ਼ਨ ਰਹੀ ਆ। ਬੁਲੀਨ ਕਾਰ 파ਦੀ ਉਹਨਾਂ ਦੀ ਟੀਮ ਕਿੰਸੀ ਜੋ ਕਿ ਫਰਸਟ ਪੋਜੀਸ਼ਨ ਸੀ ਉਹਨਾਂ ਦੀ ਅਦਿਸ਼ਾ ਟੀਮ ਗੇਮ ਨੀਸ਼ਾ ਜੋ ਟੀਮ ਗੇਮ ਵਿੱਚ ਨੀਸ਼ਾ ਦੋ ਬੱਚੇ ਸਾਡੇ ਅੱਜ ਐਬਸਡ ਨੇ ਟੀਮ ਗੇਮ ਵਾਲੇ ਨੀਸ਼ਾ ਆਤਿਰਾ ਨੰਦਨੀ ਦਾ ਥਰਡ ਪ੍ਰਾਈਜ਼ ਪੋਚੀ ਗੇਮ ਦਾ ਥਰਡ ਪ੍ਰਾਈਜ਼ ਸਭਾ

ਨਹੀਂ ਮੈਂ ਤਾਂ ਉਹ ਤੋਂ ਦੋ ਕੁ ਮਾਗਲੇ ਪ੍ਰਪਰੇਰ ਕਰ ਲਿਆ। ਸਰ ਇੱਕ ਮਿੰਟ। ਹੌਣੇ-ਹੌਣੇ ਸਾਡੇ ਵਿੱਚਕਾਰ ਪਹੁੰਚੇ ਸਰਦਾਰ ਭਜਿੰਦਰ ਸਿੰਘ ਜੀ ਦੀ ਫੈਮਿਲੀ ਉਹਨਾਂ ਦੇ ਵਾਈਫ ਉਹਨਾਂ ਦਾ ਬੇਟਾ ਨਾਲ ਉਹਨਾਂ ਦੇ ਫੈਮਿਲੀ ਮੈਂਬਰ ਅਸੀਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੰਨੀ ਦੇਰ ਤੋਂ ਸਕੂਲ ਨਾਲ ਜੁੜੇ ਹੋਏ ਹਨ ਕਿ ਸਾਰੀ ਹੀ ਫੈਮਿਲੀ ਜਦੋਂ ਸਾਡੇ ਕੋਈ ਫੰਕਸ਼ਨ ਹੁੰਦਾ ਹੈ ਬੜੇ ਹੀ ਚਾਰੇ ਨਾਲ ਆਉਂਦੇ ਨੇ ਬਹੁਤ ਹੀ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਦੇ ਜੀ ਰਾਜੀ ਰਾਜੀ ਵਾ But... ਅੱਛਾ ਸਰਦਾਰ ਬਜਿੰਦਰ ਸਿੰਘ ਹਰਪੁਰੀ ਜੀ ਔਰ ਸਕੂਲ ਦੇ ਪ੍ਰਿੰਸੀਪਲ ਡਾਕਟਰ ਜਿੰਦਰ ਸਿੰਘ ਜੀ ਜਿਹੜੀ ਜਾਂਝੀ ਨੂੰ ਰਿਕਵੈਸਟ ਕਰਾਂਗੇ ਕਿ ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਜੀ ਨੂੰ ਸਾਡੇ ਵੱਲੋਂ ਛੋਟਾ ਜਿਹਾ ਗਿਫਟ ਪੇਸ਼ ਦਿੱਤਾ ਜਾਵੇ ਸੀਜੀਐਮ ਜੀ ਨੂੰ ਵੀ ਨਾਲ ਹੀ ਪੇਸ਼ ਦਿੱਤਾ ਜਾਵੇ ਧਿਆਨ ਵੀ ਦੇ ਦੇਣਾ ਇਹ ਛੋਟਾ ਜਿਹਾ ਚਿੰਨ੍ਹ ਹੈ ਸਕੂਲ ਵਾਲੋਂ ਕੇ ਮੈਡਮ ਦੇ ਲਈ ਹੈ ਯਾਦਾਂ ਰਹਿ ਜਾਣ ਸਕੂਲ ਦੀਆਂ ਕਿ ਚਲੋ ਆਫੀਸਰਸ ਨੇ ਪੜ੍ਹਾਈ ਆਉਂਦੀਆਂ ਰਹਿੰਦੀਆਂ ਨੇ ਜਿੱਥੇ ਵੀ ਜਾਣਗੇ ਸਾਨੂੰ ਇਹ ਯਾਦ ਰੱਖਣਗੇ ਇੱਕ ਮਿੰਟ ਜੀ ਬਹੁਤ ਬਹੁਤ ਧੰਨਵਾਦ ਹੈ ਰੋਇ ਸਾਰੇ ਮਾਪਾ ਮਾਣਾਂ। ਇਹ ਜੋ ਜਿੰਦਰ ਸਿੰਘ ਐਂਟੀਟੀ ਸੀ ਜੀਜੀ ਜਨਰਲ ਬਲੋਕ ਦੇ ਡਾਕਟਰ ਅਮਨਦੀਪ ਸੀਜੀਐਮ ਕੋਲ ਠੱਕੀ ਗਿਆ ਸੀ। ਅਤੇ ਪਿਆਰੇ ਬੱਚੇ ਮਾਨ ਦੀ ਗੱਲ ਮੇਰੇ ਲਈ ਇੱਥੇ ਖੂਲ ਚਾਣਾ ਹੈ। ਤੁਹਾਨੂੰ ਸਭ ਨੂੰ ਮਿਲ ਕੇ ਦੇਖ ਕੇ ਮੇਰੇ ਲੂ ਕੰਡੇ ਖੜੇ ਹੋ ਗਏ ਹਨ। ਤੁਹਾਨੂੰ ਅਸੀਂ ਕਿੱਦਾਂ ਕਹਦੇ ਹਾਂ ਡਿਸੇਬਲ। ਤੁਸੀਂ ਸਪੈਸ਼ਲੀ ਏਬਲਡ ਹੋ। ਖਾਸ ਤੌਰ ਤੇ ਏਬਲਡ ਬੱਚੇ ਹੋ ਜਿਨ੍ਹਾਂ ਨੂੰ ਬਿਨਾਂ ਮਿਊਜ਼ਿਕ ਤੋਂ ਡਾਂਸ ਕਰਨਾ ਵੀ ਆਉਂਦਾ ਹੈ। बहुत आरानी की गल है असी लै ना हो म्यूजिक ना चलिए डांस नहीं कर सके तीन तो डांस करके दिखाया है बहुत बड़ी गल है मेरे वाकई मैं सोचती हूँ कि असी कुछ नहीं अचीव किया जो तुम अचीव किया है इन्होंने कहना है कि क्षमता वाल देखो बाकी ही क्षमता तो जानना चाहिए थोड़े बहुत क्षमता है और मेन गल ये कि जो स्कूल काम हो रहा है जो मैम ने चानना पाया है कि दो हज़ार सात तो शुरू होयाल बच्चों अचीवमेंट्स बच्चे इन्ना चलो सीखे है ਅੱਜ ਇਹ ਜਾ ਕੇ ਆਇਆ ਉੱਥੇ ਲਾਸ ਐਂਜਲਸ ਤੇ ਵੀ ਜਾ ਕੇ ਆਇਆ ਹਾਂ ਜੀ ਨਾ ਸਿਲਵਰ ਮੈਡਲ ਲੈ ਕੇ ਆਇਆ ਤਰਨਜੀਤ ਬਹੁਤ ਅਚੀਵਮੈਂਟ ਹੈ ਯਾਨੀ ਉਹ ਸੀ ਕਿਤਨੇ ਵੀ ਤਰ੍ਹਾਂ ਦੇ ਛੋਟਾ ਨਹੀਂ ਜਾਣ ਸਕਦੇ ਹੈਗੇ ਤੇ ਇੱਥੇ ਆਣਾ ਸਾਡੇ ਵਾਸਤੇ ਸਾਨੂੰ ਮੌਕਾ ਮਿਲਿਆ ਤੁਹਾਨੂੰ ਜਾਣਨ ਦਾ ਦੇਖੋ ਇਹ ਸਾਡੇ ਵਾਸਤੇ ਮਾਨ ਦੀ ਗੱਲ ਹੈ ਤੁਹਾਨੂੰ ਅਸੀਂ ਜਾਣਿਆ ਤੁਹਾਨੂੰ ਦੇਖਿਆ ਤੁਹਾਨੂੰ ਟਾਈਫੈਂਡ ਕਰ ਸਕੇ ਸਾਡੇ ਵਾਸਤੇ ਰੁਟੀਨ ਦੇ ਵਿੱਚੋਂ ਬਾਹਰ ਨਿਕਲ ਕੇ ਇੱਥੇ ਆ ਗਏ ਇਸ ਮੌਕੇ ਨੂੰ ਮਹਿਸੂਸ ਕਰਨਾ ਹੀ ਬਹੁਤ ਵੱਡੀ ਗੱਲ ਹੈ ਇਸ ਕਰਕੇ ਮੈਂ ਤੁਹਾਨੂੰ ਤਬ ਨੂੰ ਹੀ ਦੁਆ ਦਿੰਨੀ ਹਾਂ ਸ਼ੁਭ ਕਾਮਨਾਵਾਂ ਦਿੰਨੀ ਹਾਂ ਕਿ ਅੱਗੇ ਤੋਂ ਇਸੇ ਹੀ ਕੰਮ ਕਰਦੇ ਰਹੋ ਇਹ ਤੇ ਲੋੜ ਹੋਈਗੀ ਅਸੀਂ ਤੁਹਾਡੇ ਨਾਲ ਲਿਆ ਹਮੇਸ਼ਾ ਜਿੱਥੇ ਵੀ ਤੁਹਾਡੀ ਲੋੜ ਹੋਏਗੀ ਬਾਕੀ ਸਭ ਤੁਹਾਡੇ ਕੋਲ ਆ ਰਹੇ ਹੈ ਰਿਸੋਰਸਲ ਵਰਕਰਸ ਹੈਗੇ ਹੈ ਲਾਈਫ ਸੈਂਪਰ ਬਣ ਰਹੇ ਹੈ ਬਹੁਤ ਅੱਛੀ ਗੱਲ ਹੈ ਇਹਨਾਂ ਚੰਗੇ ਬੰਦੇ ਸਿਰ ਤੇ ਹੀ ਅਸੀਂ ਅੱਗੇ ਵਧ ਸਕਦੇ ਹਾਂ ਇਹਨਾਂ ਦੇ ਨਾਲ ਤੁਹਾਡਾ ਸਕੂਲ ਚੱਲ ਰਿਹਾ ਹੈਗਾ ਇਹ ਵੀ ਧੰਨਵਾਦ ਦੇ ਪਾਤਰ ਹਨ ਤੇ ਅਸੀਂ ਤਾਂ ਇਹ ਕਿ ਤੁਮ ਉਸ ਅਸੀਂ ਅੱਗੇ ਹੌਸਲਾ ਜ਼ਰੂਰ ਦੇ ਸਕਦੇ ਹਾਂ ਪਾਰਟਿਸਪੇਟ ਕਰਾ ਸਕਦੇ ਹਾਂ ਬੱਚਿਆਂ ਨੂੰ ਕਿਸੇ ਵੀ ਚੀਜ਼ ਦੇ ਵਿੱਚ ਕੋਈ ਤੁਹਾਨੂੰ ਹੋਰ ਤਰ੍ਹਾਂ ਦੀ ਗਾਈਡੈਂਸ ਚਾਹੀਦੀ ਹੈ ਸਾਡਾ ਜੋ ਫੀਲਡ ਹੈ ਅਸੀਂ ਆਪਣੇ ਫੀਲਡ ਦੇ ਅਕੋਰਡਿੰਗ ਕਰ ਸਕਦੇ ਹਾਂ ਜੀ ਨਾ ਪਰ ਅਸੀਂ ਹਰ ਤਰ੍ਹਾਂ ਤੁਹਾਡੇ ਨਾਲ ਹਾਂ ਬਸ ਕੋਈ ਡੀਗਲ ਰਾਈਟਸ ਹਨ ਤੁਹਾਡੇ ਕਿਤੇ ਕੋਈ ਸਟੇਮ ਚੱਲ ਰਹੀ ਹੈ ਤੁਹਾਨੂੰ ਕੋਈ ਚਾਹੀਦੀ ਹੈ ਹੈਲਪ ਵਗੈਰਾ ਵੀ ਆਰ देयर ਫੋਰ ਤੇ ਇਦਾਂ ਹੀ ਕੰਮ ਕਰਦੇ ਰਹੋ ਮੇਰੀਆਂ ਤੁਹਾਨੂੰ ਸ਼ੁਭਕਾਮਨਾਵਾਂ ਬੱਚਿਆਂ ਨੂੰ ਸ਼ੁਭ ਕਾਮਨਾਵਾਂ ਥੈਂਕ ਯੂ ਸੋ ਮਚ ਅਨ ਨਾਲ ਆਈ ਸਾਰੇ ਹੀ ਤਤਵੰਤੇ ਬੱਚੇ ਅਤੇ ਉਹਨਾਂ ਦੇ ਪੇਰੈਂਟਸ ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਹੈ ਅਸੀਂ ਸਾਰੇ ਉਹ ਖੁਸ਼ਕਿਸਮਤ ਇਨਸਾਨ ਹਾ ਜੋ ਅੱਜ ਅਸੀਂ ਇਹਨਾਂ ਬੱਚਿਆਂ ਦੇ ਨਾਲ ਸਮਾਪਤੀਤ ਕਰ ਰਹੇ ਹਾਂ ਕਿਉਂਕਿ ਇਹ ਜ਼ਿੰਦਗੀ ਦੇ ਵਿੱਚ ਇੱਕ ਸੁਭ ਬਣਦਾ ਗਾਹੇ ਬਗਾਹੇ ਕੋਈ ਕਿਸੇ ਨੂੰ ਸੁਨੇਹਾ ਦਿੰਦਾ ਤੇ ਉਹ ਉੱਥੇ ਪਹੁੰਚਦਾ ਆ ਇਸੇ ਤਰ੍ਹਾਂ ਹੀ ਸਾਨੂੰ ਸੁਨੇਹਾ ਮਿਲਿਆ ਸੀ ਅੱਜ ਤੋਂ ਲਗਭਗ 3 ਸਾਲ ਪਹਿਲਾਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਾਡਾ ਸਾਰਾ ਪਰਿਵਾਰ ਇਸ ਸਕੂਲ ਦੇ ਨਾਲ ਜੁੜਿਆ ਆ ਇਸ ਤੋਂ ਪਹਿਲਾਂ ਜਿਹੜੇ ਡੀਸੀ ਸਾਹਿਬ ਆਏ ਸੀ ਉਹਨਾਂ ਨੇ ਰਦਾਵਾ ਸਾਹਿਬ ਬਹੁਤ ਲੰਬਾ ਸਮਾਂ ਸਾਡੇ ਨਾਲ ਸਹਿਯੋਗ ਦਿੱਤਾ ਤੇ ਜਿਹੋ ਹੁਣ ਵੀ ਡੀਸੀ ਸਾਹਿਬ ਹਨ ਕਿਉਂਕਿ ਇਹ ਸਕੂਲ ਰੈੱਡ ਕਰਾਸ ਸੰਸਥਾ ਵੱਲੋਂ ਮਾਤੇ ਚੇਅਰਮੈਨ ਜਿਹੜੇ ਡਿਪਟੀ ਕਮਿਸ਼ਨਰ ਹੀ ਹੁੰਦੇ ਇਸ ਸਕੂਲ ਦੇ ਸੋ ਅੱਜ ਸਾਡੇ ਬੜੇ ਵੱਡੇ ਭਾਗ ਹਨ ਕਿ ਨਵਾਂ ਸ਼ਹਿਰ ਦੇ ਸੈਸ਼ਨ ਜੱਜ ਸਪੈਸ਼ਲ ਇਸ ਸਕੂਲ ਦੇ ਵਿੱਚ ਆਏ ਮੈਂ ਹਮੇਸ਼ਾ ਹੀ ਹਰੇਕ ਫੰਕਸ਼ਨ ਤੇ ਕਰਦਾ ਹਾਂ ਯਾਰ ਤੇ ਅੱਜ ਮੈਂ ਖਾਸ ਕਰਾਂਗੇ ਕਿਉਂਕਿ ਅੱਜ ਸਾਡੇ ਕੋਲ ਅਪੀਲ ਆ ਵਕੀਲ ਵੀ ਹਨ ਤੇ ਜੱਜ ਵੀ ਹਨ ਉਹਨੂੰ 2 ਇਕੜ ਦਾ ਟੈਂਟ ਐਸਾ ਦੇ ਵਿੱਚ ਦਿੱਤੀ ਸੀ ਜਿਸ ਦਾ ਉਪਯੋਗ ਜਿਸ ਪਰਪਸ ਲਈ ਉਹਨਾਂ ਨੇ ਦਿੱਤਾ ਸੀ ਮਾਪੇ ਜਿਨ੍ਹਾਂ ਦਾ ਕੋਈ ਬੱਚਾ ਡਿਸੇਬਲ ਸੀ ਡੈਥ ਹੋ ਗਈ ਸੀ ਉਹ ਨਹੀਂ ਹੋ ਰਿਹਾ ਮੈਂ ਹਮੇਸ਼ਾ ਹੀ ਡੀਸੀ ਸਾਹਿਬ ਕੋਲ ਜਾਉਂਦਾ ਹਾਂ ਹੋਰ ਮੈਂ ਇੱਕ ਰਿਕਵੈਸਟ ਕਰਦਾ ਕਿਉਂਕਿ ਸਾਡੇ ਵੀ ਆਪਣੇ ਕਮਾਕਰ ਹੁੰਦੇ ਨੇ ਜਿਵੇਂ ਆ ਨਾ ਤੇ ਗੱਲ ਕਰਕੇ ਆਪਾਂ ਚਲੀ ਜਾਈਦਾ ਪਰ ਉਸ ਤੇ ਪਹਿਰਾ ਨਹੀਂ ਦੇ ਹੁੰਦਾ ਹੈਗਾ ਸ਼੍ਰੀ ਆਰਵੀ ਮੈਂ ਅਸੀਂ ਜਦੋਂ ਦੀਵਾਲੀ 2 ਮਹੀਨੇ ਪਹਿਲਾਂ ਫੰਕਸ਼ਨ ਇਸ ਸਕੂਲ ਚ ਮਨਾਇਆ ਸੀ ਟੀਸੀ ਸਾਹਿਬ ਆਏ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਉਹ ਪਿੰਡ ਪੈਂਸਾਂ ਵਾਲੀ ਜ਼ਮੀਨ ਉਹ ਖਾਲੀ ਕਰਾਈ ਜਾਵੇ ਤੇ ਜਾਂ ਤਾਂ ਅਸੀਂ ਉੱਥੇ ਬਣਾ ਲਈਏ ਜਾਂ ਅਸੀਂ ਨਗਰ ਕੌਂਸਲ ਨਵਾਂਸ਼ਹਿਰ ਜਾਂ ਨੇੜ ਦੇ ਪਿੰਡਾਂ ਦੇ ਨਾਲ ਸੰਪਰਕ ਕਰਕੇ ਉਹਦਾ ਤਬਾਦਲਾ ਕਰਕੇ ਸਕੂਲ ਜਿਹੜਾ ਇਹ ਇੱਕ ਮਿਸਾਲੀ ਸਕੂਲ ਬਣੇ ਇਹਨਾਂ ਬੱਚਿਆਂ ਦੀ ਜਿਹੜੀ ਇਹ ਸਾਡੇ ਸਰਦਾਰ ਤਾਰਾ ਸਿੰਘ ਖਾਮਾ ਦੀ ਖਾਮਾ ਪਿੰਡ ਤੋਂ ਹੋਇਆ ਜੀ ਉਹਨਾਂ ਦੇ ਜਿਹੜੇ ਬੇਟੇ ਸੀ ਸਰਦਾਰ ਹਰਦੇਵ ਸਿੰਘ ਕਾ ਮਾ ਬਹੁਤ ਹੀ ਦਾਨੀ ਪੁਰਸ਼ ਹਨ ਨਵਾਂ ਸ਼ਹਿਰ ਤੇ ਉਹਨਾਂ ਨੇ ਇਹਨਾਂ ਦੀ ਜ਼ਮੀਨ ਦੇ ਵਿੱਚ ਸਕੂਲ ਚੱਲ ਰਿਹਾ ਆ ਪਰ ਆਪਾਂ ਨੂੰ ਹੁਣ ਯਤਨ ਕਰਨਾ ਚਾਹੀਦਾ ਕਿ ਇਸ ਨੂੰ ਵੱਡੇ ਪੱਧਰ ਤੇ ਤਾਂ ਕਿ ਇਹਨਾਂ ਬੱਚਿਆਂ ਨੂੰ ਜਦੋਂ ਅਸੀਂ ਦੇਖਦੇ ਆ ਕਿਉਂਕਿ ਮੌਕਾ ਨਹੀਂ ਮਿਲਦਾ ਜਿਹੜੀ ਬੱਚੀਆਂ ਹੋਂ ਅਖੀਰ ਦੇ ਡਾਂਸ ਕਰੇ ਸੀ ਉਹਨਾਂ ਦੇ ਤੁਸੀਂ ਐਕਸਪ੍ਰੈਸ਼ਨ ਦੇਖੋ ਸ਼ਾਇਦ ਉਹਨਾਂ ਨੂੰ ਸਮਝ ਨਾ ਵੀ ਹੋਵੇ ਪਰ ਉਹਨਾਂ ਦੇ ਹਰ ਹਾ ਭਾਵ ਸਾਨੂੰ ਸਾਡੇ ਦਿਲ ਤੱਕ ਹੋ ਪਹੁੰਚ ਰਹੇ ਸੀ ਸਵਰਡ ਡਿਸੇਬਿਲਟੀ ਵਿੱਚ ਪਹੁੰਚੇ ਮਾਨਵਕ ਸੈਸ਼ਨ ਸਾਹਿਬ ਪ੍ਰਿਆ ਸੂਜੀ ਸੀਜੀਐਮ ਡਾਕਟਰ ਅਮਨਦੀਪ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨਰਵਾ ਪੰਜਾਬ ਦੇ ਸਰਪ੍ਰਸਤ ਸਰਦਾਰ ਵਰਜਿੰਦਰ ਸਿੰਘ ਜੀ ਹਸੈਨਪੁਰੀ ਡਾਕਟਰ ਰਾਜਨ ਸ਼ਾਸਤਰੀ ਸਿਵਲ ਹਸਪੀਟਲ ਨਮਾਸ਼ ਹੈ ਸਾਡੇ ਸੀਨੀਅਰ ਐਡਵੋਕੇਟ ਜੇਡੀ ਜੈਨ ਜੀ ਸਾਡੇ ਲਾਈਵ ਮੈਂਬਰ ਜੋ ਕਿ ਜਸਵਿੰਦਰ ਸਿੰਘ ਜੀ ਹੁਣੇ-ਹੁਣੇ ਪਹੁੰਚੇ ਹਨ ਔਰ ਕੋਈ ਸਾਰੇ ਸਾਡੇ ਲਾਈਵ ਮੈਂਬਰ ਜਿਹੜੇ ਕੀ ਨਹੀਂ ਅਜੇ ਤੱਕ ਪਹੁੰਚ ਸਕੇ ਕੋਈ ਹੋ ਸਕਦਾ ਜ਼ਰੂਰੀ ਕੰਮ ਪੈ ਗਿਆ ਹੋਵੇ ਉਹਨਾਂ ਨੂੰ ਸਾਡੇ ਸਕੂਲ ਐਸਆਰਟੀ ਕੋਰਟ ਤੋਂ ਆਏ ਹੋਏ ਸਟਾਫ ਮੈਂਬਰ ਬਕ ਬਕ ਨਿਊਜ਼ਪੇਪਰਾਂ ਤੋਂ ਆਏ ਹੋਏ ਪੱਤਰਕਾਰ ਸਕੂਲ ਦੇ ਸਟਾਫ ਮੈਂਬਰਸ ਸਪੈਸ਼ਲ ਬੱਚਿਆਂ ਦੇ ਮਾਤਾ ਪਿਤਾ ਅਤੇ ਪਿਆਰੇ ਬੱਚਿਓ ਅੱਜ ਅਸੀਂ ਇੱਥੇ ਵਰਲਡ ਡਿਸੇਬਲ ਡੇ ਮਨਾਉਣ ਲਈ ਇਕੱਤਰ ਹੋਏ ਹਾਂ ਜਦੋਂ ਕਿਸੇ ਵਿਅਕਤੀ ਨੂੰ ਸਰੀਰਕ ਜਾਂ ਮਾਨਸਿਕ ਤੌਰ ਤੇ ਪਰੇਸ਼ਾਨੀ ਹੁੰਦੀ ਹੈ ਤਾਂ ਇਸ ਸਥਿਤੀ ਨੂੰ ਡਿਸੇਬਿਲਟੀ ਜਹਾਬ ਇਕ ਲਾਂਗਾ ਨਾਲ ਪਰਿਭਾਸ਼ਿਤ ਕੀਤਾ ਜਾਂਦਾ ਹੈ ਵਰਡ ਡਿਸੇਬਿਲਟੀ 1992 ਤੋਂ ਬਾਅਦ ਹਰ ਸਾਲ 3 ਦਸੰਬਰ ਨੂੰ ਮਨਾਇਆ ਜਾਂਦਾ ਹੈ ਵਰਡ ਡਿਸੇਬਿਲਟੀ ਮਨਾਉਣ ਦਾ ਉਦੇਸ਼ ਸਪੈਸ਼ਲ ਪਰਸਨ ਦੇ ਅਧਿਕਾਰਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਹੈ ਮੈਂ ਸੈਸ਼ਨ ਜੱਜ ਜੀ ਨੂੰ ਇਸ ਸਪੈਸ਼ਲ ਸਕੂਲ ਦੇ ਇਤਿਹਾਸ ਬਾਰੇ ਥੋੜਾ ਜਿਹਾ ਜਾਣੂ ਕਰਾਉਣਾ ਚਾਹਨੀ ਹੈ ਕੀ ਇਹ ਸਪੈਸ਼ਲ ਸਕੂਲ 2 ਜੁਲਾਈ 2007 ਨੂੰ ਸ਼੍ਰੀ ਭਗਤ ਸਿੰਘ ਨਗਰ ਦੇ ਡਿਪਟੀ ਕਮਿਸ਼ਨਰ ਭਾਵਨਾ ਗਰਗ ਜੀ ਵੱਲੋਂ ਸ਼ੁਰੂ ਕੀਤਾ ਗਿਆ। ਮਾਨਸਿਕ ਰੂਪ ਵਿੱਚ ਕਮਜ਼ੋਰ ਬੱਚੇ ਅਤੇ ਬੋਲਣ ਅਤੇ ਸੁਣਨ ਤੋਂ ਸਮਰਥ ਬੱਚੇ ਟੋਟਲ ਸਾਡੇ ਕੋਲ 50 ਬੱਚੇ ਇੱਥੇ ਮਤਲਬ ਸਿੱਖਿਆ ਲੈ ਰਹੇ ਹੈ। ਇਹ ਸਕੂਲ ਜਿਹੜਾ ਹੈ ਡੋਨੇਸ਼ਨ ਤੇ ਹੀ ਚੱਲ ਰਿਹਾ ਹੈ। ਮਤਲਬ ਇਸ ਸਕੂਲ ਚੱਲਦੇ ਨੂੰ 17 ਸਾਲ ਹੋ ਗਏ ਆ 18ਵਾਂ ਸਾਲ ਲੱਗਿਆ। ਡੋਨੇਸ਼ਨ ਤੇ ਹੀ ਚੱਲਦਾ ਹੈ। ਤੇ ਸਾਨੂੰ ਮਤਲਬ ਸਰਕਾਰ ਵੱਲੋਂ ਹਜੇ ਤੱਕ ਕੋਈ ਗ੍ਰਾਂਟ ਜਿਹੜੀ ਹੈ ਪ੍ਰਵਾਨ ਨਹੀਂ ਹੋਈ ਹੈ। ਕੋਵਿਡ-19 ਵਿੱਚ ਜਿਹੜਾ ਸਾਡਾ ਸਕੂਲ ਹੈ ਇਹ ਮਤਲਬ ਉਸ ਸਮੇ ਸਾਡੇ ਬਰਜਿੰਦਰ ਸਿੰਘ ਹਸੈਨਪੁਰੀ ਡੀਸੀ ਸਾਹਿਬ ਨੂੰ ਮਿਲੇ ਕਿਸੇ ਹੋਰ ਪਰਪਸ ਨਾਲ ਗਏ ਸੀ ਬਰਜਿੰਦਰ ਸਿੰਘ ਹਸੈਨਪੁਰੀ ਪਰ ਡੀਸੀ ਸਾਹਿਬ ਹੀ ਉਹਨਾਂ ਨੇ ਆਪਣੀ ਮਤਲਬ ਰਿਕੁਆਇਰਮੈਂਟ ਦੱਸ ਦਿੱਤੀ ਕਿ ਸਾਡਾ ਸਕੂਲ ਜਿਹੜਾ ਆ ਫੋਕਲ ਪੁਆਇੰਟ ਵਿੱਚ ਚੱਲਦਾ ਕਿ ਤੁਸੀਂ ਉਸ ਸਕੂਲ ਨੂੰ ਸੋ ਬਰਜਿੰਦਰ ਸਿੰਘ ਹਸੈਨਪੁਰੀ ਜਿਹੜੇ ਕਿ ਸਾਡੇ ਸਮਾਜ ਦੇ ਬਹੁਤ ਵੱਡੇ ਸਮਾਜ ਸੇਵਕ ਹਨ ਇਸ ਟਾਈਮ ਤੇ ਪਹਿਲਾਂ ਵੀ ਸੀ ਜਣੀ ਇਹਨਾਂ ਦੇ ਫਾਦਰ ਸਾਹਿਬ ਬਹੁਤ ਸਮਾਜ ਸੇਵਾ ਕਰਦੇ ਸੀ ਬਟ ਹੁਣ ਇਹਨਾਂ ਨੇ ਮਤਲਬ ਪੂਰੀ ਜਿੱਦਾਂ ਸਮਾਜ ਵਿੱਚ ਇਹਨਾਂ ਦਾ ਹੀ ਮਤਲਬ ਚੱਲ ਰਿਹਾ ਸਾਰਾ ਜੋ ਵੀ ਕਰ ਰਹੇ ਆ ਸਮਾਜ ਵਿੱਚ ਸੁਧਾਰ ਦੇ ਕੰਮ ਲੈ ਲਓ ਭਲੇ ਦੇ ਕੰਮ ਲੈ ਲਓ ਕੋਈ ਵੀ ਕੰਮ ਆ ਜਿੱਥੇ ਵੀ ਤੁਸੀਂ ਦੇਖੋਗੇ ਵਰਜਿੰਦਰ ਸਿੰਘ ਹਸੈਨਪੁਰੀ ਉੱਥੇ ਹੋਣਗੇ ਸੋ ਇਹਨਾਂ ਨੇ ਮਤਲਬ ਉਸ ਸਮੇਂ ਫਿਰ ਇਹ ਲਿਆ ਕਿ ਚਲੋ ਉਸੇ ਸਕੂਲ ਨੂੰ ਮਤਲਬ ਕਰਦੇ ਆ ਇਹਨਾਂ ਨੇ 21 ਤੋਂ ਲੈ ਕੇ 23 ਤੱਕ ਦੋ ਸਾਲ ਵਾਸਤੇ ਸਕੂਲ ਨੂੰ ਅਡਾਪਟ ਕੀਤਾ ਉਸ ਤੋਂ ਬਾਅਦ ਫਿਰ ਮਤਲਬ ਸਾਡਾ ਸਕੂਲ ਦੀ ਜਿਹੜੀ ਹਾਲਾਤ ਨਹੀਂ ਸਹੀ ਹੋਈ ਇਹਨਾਂ ਨੇ ਫਿਰ 2025 ਤੱਕ ਜੁਲਾਈ 2025 ਤੱਕ ਜਿਹੜਾ ਇਹ ਦੋ ਸਾਲ ਹੋਰ ਇਹਨਾਂ ਨੇ ਐਕਸਟੈਂਡ ਕਰ ਦਿੱਤੇ ਸੋ ਮੈਂ ਇਹਨਾਂ ਦਾ ਬਰਤ ਸ਼ੁਕਰਗੁਜ਼ਾਰ ਕਰਦੀ ਆ ਕਿ ਇਹ ਸਕੂਲ ਇਸ ਟਾਈਮ ਚੱਲ ਰਿਹਾ ਤਾਂ ਸਿਰਫ ਇਹਨਾਂ ਦੀ ਬਦੌਲਤ ਚੱਲ ਰਿਹਾ ਹੈ जिंदगी में जो भी मेरे सीने से के लिए अलारम की घड़ियां बने सिर्फ अपने को सजाना जीवन नहीं किसी को सजाने के लिए मोतियों की लड़िया बने अगर दर्द मोहब्बत से इंसान आशना होता न मरने का आलम होता ना जीने का मजा होता एक पत्थर की तस्वीर भी सबर सकती है

ਮੈਂ ਮਾਤੀ ਆ ਤੇ ਮੇਰੇ ਨੂੰ ਜਾ ਮਾ ਚਨਾਵੇਂ ਨਾ ਚੇਲ ਕਰਦਾ ਕਿ ਕੁੜੀ ਸਵਾਦ ਕੁਟ ਨਹੀਂ we ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ हेयर ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ ਵਕ-ਵਕ ਸਹੂਲਤਾਂ

ਕੰਮੀਆਂ ਤੇ ਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸੀ ਨੂੰ ਇਜਾਜ਼ਤ ਦਿਓ ਧੰਨਵਾਦ